ਬੜਾ ਇਲਾਜ ਕਰਾਇਆ, ਕਿਉਂਕਿ ਸਰਵਣ ਪੁੱਤਰ ਅੱਗੇ ਜਿਵੇਂ ਮੈਂ ਪਹਿਲੋਂ ਦੱਸਿਆ ਸੀ ਕਿ ਜਦੋਂ ਵੀ ਕਿਸੇ ਦੀ ਔਲਾਦ ਚੰਗੀ ਨਿਕਲ ਆਵੇ ਤੇ ਇਹੀ ਕਹਿੰਦੇ ਨੇ ਕਿ ਇਹ ਆਪਣੇ ਮਾਂ ਪਿਓ ਦਾ।
ਜੋਤ ਲਾ ਦਈਏ ਹੁਣ ਤੇ।
ਬੋਲਦੇ
ਪਾਪਾ ਪਾਪਾ ਖਿੜਕੀ ਰਿਹਾ।
ਸਾਡੇ ਨਹੀਂ ਉਹ ਸਾਡੀਆਂ ਤੇ ਉਹ ਲਾਗੇ ਨੇ ਖਲੋਤੀਆਂ ਹੀ ਨਹੀਂ ਆ। ਕਈ ਬੰਦੇ ਹੁੰਦੇ ਆ ਸਾਧੂ ਸੰਤ ਦਾ ਬਚਨ ਮੰਨਦੇ ਆ।
ਲਿਆ ਦੇ ਸਾਡੀ ਮਾੜੀ ਜਿਹੀ ਟੁੱਟੀ ਫੁੱਟੀ ਜਿਹੀ।
ਮੁੜ ਕੇ ਲੋਕ ਆਖਣੇ ਆ ਗੁਰਮੀਤ ਹੀ ਵਿੱਚ ਆਹ ਪੰਮੀ ਉਹਨਾਂ ਦੀ ਹੈ।
ਆ ਉਹਨਾਂ ਦੀ ਪੰਮੀ। ਅਸੀਂ ਵਿੱਚ ਕੀ ਬੱਲੇ ਬੱਲੇ
ਇਹਨਾਂ ਮਾਤਾ ਦੀ ਤੇ ਭਰਾ ਬਣਦੀ ਹੈ।
ਛਾਬਲੇ ਦਾ।
ਬਿਲਕੁਲ। ਹੁਣ ਮੇਰੇ ਲੋ ਅੱਜ ਸਰਵਣ ਦੀ ਸਮਾਧ ਥੱਲੇ ਪੁੱਟਣ ਆ।
ਰਾਹ ਜਾ ਕੇ ਮਾਤਾ ਨੇ ਇੰਨੀ ਗੱਲ ਸਮਝਾ ਲਈ ਕਿ ਮਾਤਾ ਜੀ ਉਹ
ਅਗਲੇ ਗੱਲ ਸੁਣ ਮੇਰੀ, ਜੇ ਨਹੀਂ ਤੇ ਪਹਿਲੀ ਸਮਾਧ ਦੀ ਨਾ ਨਾਲ ਆਓ ਵੇ ਉਹ ਕਿੱਦਾਂ ਉਹਨੂੰ ਕਰੇ ਉਹ ਰੋਟੀ ਖਾਣੀ ਤੇ ਆ ਜਾ। ਹੁਣ ਫੋਟੋ ਲਵਾ ਕੇ ਸਾਰੇ ਮੁਲਕ ਦੇ ਵਿੱਚ ਬਾਹਰ ਕਰਾਉਂਦੇ ਭੱਜ ਗਿਆ ਇਧਰ ਆਪਾਂ ਹੀ ਆ ਗਏ ਨੇ ਜਾਂ ਤੁਰੇ ਫਿਰ ਗਏ ਸਾਰੇ ਜਣੇ।
ਕਿੱਧਰ ਗਈ ਓਏ?
ਪੈਦਲ ਵੀ ਚੱਲਦੇ ਸੀ, ਧੱਕੇ ਵੀ ਖਾਦੇ ਸੀ। ਪੈਦਲ ਵੀ ਚੱਲਦੇ ਸੀ, ਧੱਕੇ ਵੀ ਖਾਦੇ ਸੀ। ਪੈਦਲ ਵੀ ਚੱਲਦੇ ਸੀ, ਧੱਕੇ ਵੀ ਖਾਂਦੇ ਸੀ। ਪੈਦਲ ਵੀ ਚੱਲਦੇ ਸੀ, ਧੱਕੇ ਵੀ ਖਾਂਦੇ ਸੀ। ਅੱਜ ਮੋਟਰਾਂ ਤੇ ਗੇੜੇ ਕਰਕੇ, ਅੱਜ ਮੋਟਰਾਂ ਤੇ ਗੇੜੇ ਕਰਕੇ, ਅੱਜ ਮੋਟਰਾਂ ਤੇ ਗੇੜੇ ਤੇਰੇ ਕਰਕੇ, ਓ ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਓ ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਓ ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ। ਅੱਜ ਰੌਣਕਾਂ, ਅੱਜ ਰੌਣਕਾਂ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਓ ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਓ ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ, ਤੇਰੇ ਕਰਕੇ, ਹੋ ਸਰਵਣ ਤੇਰੇ ਕਰਕੇ। ਓਏ ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਨਾਂ ਲੈਂਦੇ ਹੋਏ। ਸੋ ਜਿਹੜਾ ਇਸ ਦਰਬਾਰ ਦਾ ਇਤਿਹਾਸ ਹੈ, ਆਪ ਜੀ ਨੂੰ ਸਰਵਣ ਕਰਾ ਕੇ ਫਿਰ ਮੈਂ ਆਗਿਆ ਲਵਾਂਗਾ, ਕਿਉਂਕਿ ਭਗਤ ਜਨ ਜਿਹੜੇ ਬੈਠੇ ਨੇ ਸਾਡੇ ਮਹੰਤ ਜੀ, ਇਹਨਾਂ ਨੇ ਆਪ ਜੀ ਨੂੰ ਬਾਕੀ ਦਾ ਇਤਿਹਾਸ ਤੋਂ ਸਰਵਣ ਕਰਾਉਣਾ ਹੈ। ਸੋ ਜਿੰਨਾ ਕੁ ਦੋਵੇਂ ਜਿਹੜੇ ਜੀ ਸਨ, ਉਹਨਾਂ ਨੇ ਬੈਠ ਕੇ ਬ੍ਰਹਮਾ ਜੀ ਦੀ ਤਪੱਸਿਆ ਕਰਨਾ ਸ਼ੁਰੂ ਕਰ ਦਿੱਤੀ। ਜਦੋਂ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ ਤੇ ਇੰਨੀ ਕਠਿਨ ਤਪੱਸਿਆ ਸੀ, ਕਹਿੰਦੇ ਕਈ ਸਾਲਾਂ ਤੱਕ ਤਪੱਸਿਆ ਚੱਲਦੀ ਰਹੀ, ਖਾਧਾ ਵੀ ਕੁਛ ਨਹੀਂ, ਪੀਤਾ ਵੀ ਕੁਛ ਨਹੀਂ, ਪਾਣੀ ਵੀ ਨਹੀਂ ਪੀਤਾ। ਤੇ ਜਦੋਂ ਬਹੁਤ ਜ਼ਿਆਦਾ ਭੁੱਖ ਲੱਗੀ ਤੇ ਪੱਤੇ ਖਾ ਕੇ ਗੁਜ਼ਾਰਾ ਕੀਤਾ। ਤੇ ਉਹਨਾਂ ਦੇ ਪਤਨੀ ਸਨ, ਉਹਨਾਂ ਨੇ ਕਿਹਾ ਸੀ ਕਿ ਸਾਡੇ ਔਲਾਦ ਨਹੀਂ ਹੈ, ਸਾਡੇ ਘਰੇ ਕੋਈ ਔਲਾਦ ਨਹੀਂ ਹੈ, ਸਾਨੂੰ ਪੁੱਤਰ ਪ੍ਰਾਪਤੀ ਦਾ ਜਿਹੜਾ ਵਰਦਾਨ ਦਿਓ ਕਿ ਸਾਡੇ ਘਰ ਪੁੱਤਰ ਹੋਵੇ। ਬ੍ਰਹਮਾ ਜੀ ਨੇ ਕਿਹਾ ਕਿ ਜੇ ਇਹ ਇਹ ਵਰਦਾਨ ਤੇ ਪੂਰਾ ਹੋ ਸਕਦਾ, ਲੇਕਿਨ ਇੱਕ ਸ਼ਰਤ ਹੈ ਕਿ ਉਸ ਦੇ ਬਦਲੇ ਤੁਹਾਨੂੰ ਆਪਣੇ, ਤੇ ਉਹਨਾਂ ਨੇ ਇਹ ਸ਼ਰਤ ਮੰਨ ਲਈ।
ਬੋਲਦੀ ਤਾਮਿਲਨਾਡੂ ਤੋਂ ਜੀ। ਉਹ ਤੇਲੰਗੀ ਭਾਸ਼ਾ ਬੋਲਦੇ। ਪਹਿਲੇ ਸਾਨੂੰ ਉਹਨਾਂ ਦੀ ਸਮਝ ਨਹੀਂ ਲੱਗੀ, ਉਹਨਾਂ ਨੂੰ ਸਾਡੀ ਨਹੀਂ ਸਮਝ ਲੱਗੀ। ਫਿਰ ਉਹਨਾਂ ਨੇ ਕੁਝ ਐਬ ਊਬ ਵਿਖਾਏ ਅਤੇ ਇੱਥੋਂ ਤੱਕ ਉਹਨਾਂ ਕੋਲ ਮੁਸ਼ਕਿਲ ਹੀ ਪਹੁੰਚਿਆ ਗਿਆ। ਉਸ ਟਾਈਮ ਬਾਰਿਸ਼ ਬੁਰਿਸ਼ ਹੁੰਦੀ, ਰਸਤਾ ਨਹੀਂ ਆਇਆ ਕੋਈ ਉਹਨੂੰ। ਅਤੇ ਹੁਣ ਵੀ ਦੇਵਾ ਜੀ ਹੋਰਾਂ ਨੇ ਹਰ ਸਾਲ ਦੀ ਤਰ੍ਹਾਂ ਮੇਲਾ ਹੁੰਦਾ, ਅੱਜ ਵੀ ਹੋਇਆ ਆ, ਅੱਗੇ ਵੀ ਹੋਣਾ ਆ। ਛੱਬੀ ਤਰੀਕ ਪੰਜਵੇਂ ਮਹੀਨੇ 'ਚ ਮਨਾਇਆ ਜਾਂਦਾ ਜੀ।
ਹਾਂਜੀ ਵੀਰ ਜੀ, ਆਪਣਾ ਨਾਮ?
ਜੀ, ਮੇਰਾ ਨਾਮ ਦੀਪਕ ਕੌਸ਼ਲ ਹੈ ਜੀ ਤੇ ਅੱਜ ਅਸੀਂ ਪਿੰਡ ਜਸਤਰਵਾਲ ਸਰਵਨ ਭਗਤ ਦੀ ਸਮਾਧ ਦੇ ਵਿੱਚ ਸਾਲਾਨਾ ਜਿਹੜਾ ਮੇਲਾ ਜਿਹੜਾ ਲਗਾਇਆ ਜਾਂਦਾ ਹੈ, ਉਹਦੇ ਵਿੱਚ ਅੱਜ ਸਾਰਿਆਂ ਨੇ ਸ਼ਿਰਕਤ ਕੀਤੀ ਤੇ ਬੜੀ ਸ਼ਰਧਾ ਧੂਮਧਾਮ ਦੇ ਨਾਲ ਇਹ ਸਾਰਾ ਜਿਹੜਾ ਮੇਲਾ ਹੈ ਇਹ ਮਨਾਇਆ ਗਿਆ। ਦੇਵ ਦੇਵਾ ਜੀ ਦੇ ਜਿਹੜੇ ਉਦਮਾਂ ਸਦਕਾ ਤੇ ਸਮੂਹ ਨਗਰ ਦੇ ਜਿਹੜੇ ਯਤਨ ਸਦਕਾ ਇਹ ਜਿਹੜਾ ਸਾਲਾਨਾ ਜਿਹੜਾ ਮੇਲਾ ਆ ਇਹ ਮਨਾਇਆ ਜਾਂਦਾ ਤੇ ਬਹੁਤ ਹੀ ਸੁੰਦਰ, ਬੜੀ ਧੂਮ-ਧਾਮ ਨਾਲ ਤੇ ਬੜੀ ਸ਼ਰਧਾ ਦੇ ਨਾਲ ਸਮੂਹ ਸੰਗਤ ਨੇ ਇਹਦੇ 'ਚ ਸ਼ਿਰਕਤ ਕੀਤੀ। ਤੇ ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲ ਇਸ ਮੇਲੇ ਨੂੰ ਹੋਰ ਜ਼ਿਆਦਾ ਉਤਸ਼ਾਹ ਦੇ ਨਾਲ ਇਹ ਸਾਰੇ ਨਗਰ ਦੇ ਲੋਕ ਇਹਨੂੰ ਮਨਾਉਣਗੇ ਤੇ ਨਾਲ ਹੀ ਜਿਨ੍ਹਾਂ ਦੇ ਝੋਲੀਆਂ ਇਸ ਦਰਬਾਰ ਤੋਂ ਭਰੀਆਂ ਗਈਆਂ, ਉਹਨਾਂ ਨੇ ਵੀ ਆ ਕੇ ਇੱਥੇ ਨਤਮਸਤਕ ਹੋਏ ਤੇ ਬਾਬਾ ਜੀ ਅੱਗੇ ਸ਼ੁਕਰਾਨਾ ਕੀਤਾ, ਸ਼ਰਵਣ ਭਗਤ ਦੀ ਸਮਾਧ ਦੇ ਉੱਤੇ ਆ ਕੇ ਨਤਮਸਤਕ ਹੋਏ।
ਕੀ ਲੱਗਦਾ ਹੈ ਕਿ ਸਾਰੇ ਤੀਰਥਾਂ ਦੇ ਉੱਤੇ ਸਰਕਾਰਾਂ ਦੀ ਨਿਗਾਹ ਹੁੰਦੀ ਆ ਵੀ ਤੀਰਥ ਨੂੰ ਫੰਡ ਦੇਣਾ ਆ, ਤੀਰਥ ਨੂੰ ਬਣਾਉਣਾ ਆ। ਇਹ ਤੀਰਥ ਐਡਾ ਵੱਡਾ ਸਥਾਨ ਆ, ਭਗਤ ਹੋਏ ਨੇ, ਇਹਨਾਂ ਦਾ ਕਿਉਂ ਨਹੀਂ ਉਹਨਾਂ ਨੇ ਖਿਆਲ ਕੀਤਾ ਅਜੇ ਤੱਕ?
ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਇਹ ਅਣਗੌਲਿਆ ਗਿਆ ਹੈ ਤੀਰਥ ਤੇ ਹੌਲੀ ਹੌਲੀ ਜਿਵੇਂ ਲੋਕਾਂ ਦੇ ਉਤਸ਼ਾਹ ਦੇ ਨਾਲ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਥੋੜ੍ਹਾ ਜਦੋਂ ਫੋਕਸ ਕੀਤਾ ਜਾਏਗਾ ਨਾ ਇੱਧਰ, ਥੋੜ੍ਹਾ ਸਰਕਾਰਾਂ ਦਾ ਧਿਆਨ ਖਿੱਚਿਆ ਜਾਏਗਾ ਤੇ ਨਾਲ ਹੀ ਜਦੋਂ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਇੱਧਰ ਧਿਆਨ ਦਿੱਤਾ ਜਾਵੇ ਤੇ ਤਿਉਂ-ਤਿਉਂ ਇਹਦਾ ਜਿਹੜਾ ਉਧਾਰ ਹੁੰਦਾ ਜਾਏਗਾ, ਤਿਉਂ-ਤਿਉਂ ਇਹਦਾ ਜਿਹੜਾ ਕੰਮ ਵਿਕਸਿਤ ਹੁੰਦਾ ਜਾਏਗਾ। ਤੇ ਨਾਲ ਹੀ ਅਸੀਂ ਸਾਰੇ ਜਿਹੜੇ ਅਜਨਾਲਾ ਨਿਵਾਸੀ, ਜਸਤਰਵਾਲ ਨਿਵਾਸੀ, ਚੁਗਾਵੇਂ ਵਾਲੇ ਸਾਰੇ ਜਿਹੜੇ ਏਰੀਏ ਦੇ ਲੋਕ ਆ, ਇਹ ਰਿਕੁਐਸਟ ਕਰਦੇ ਹਾਂ ਸਰਕਾਰ ਅੱਗੇ ਕਿ ਇਸ ਸਥਾਨ ਤੇ
ਜਿਹੜਾ ਉਚੇਚਾ ਧਿਆਨ ਦਿਓ, ਕਿਉਂਕਿ ਇਹ ਇਤਿਹਾਸਕ ਸਥਾਨ ਆ। ਤ੍ਰੇਤਾ ਯੁੱਗ ਤੋਂ ਇਹ ਸਥਾਨ ਚੱਲਦਾ ਆਉਂਦਾ ਆ ਅਤੇ ਇਹਦਾ ਅਸੀਂ ਕੁਛ ਬਣਾਈਏ, ਇਹਦਾ ਵਿਸਤਾਰ ਕਰੀਏ ਜੀ।
ਦੇਖਿਆ ਜਾਵੇ ਤਾਂ ਕਿੱਡਾ ਇਤਿਹਾਸਿਕ ਸਥਾਨ ਆ, ਲੇਕਿਨ ਇਹਨੂੰ ਰਸਤਾ ਕੋਈ ਨਹੀਂ ਹੈ।
ਹਾਂ, ਇਹ ਇੱਕ ਬੜੀ ਵੱਡੀ ਵਿਡੰਬਣਾ ਆ ਕਿ ਐਡਾ ਇਤਿਹਾਸਿਕ ਸਥਾਨ ਹੋਵੇ ਕਿ ਹਜ਼ਾਰਾਂ ਸਾਲ ਪੁਰਾਣਾ ਸਥਾਨ ਹੋਵੇ, ਪ੍ਰਭੂ ਸ਼੍ਰੀ ਰਾਮ ਜੀ ਦੇ ਜਨਮ ਤੋਂ ਪਹਿਲਾਂ ਦਾ ਜਿਹੜਾ ਇਹ ਸਥਾਨ ਆ, ਅਤੇ ਇਸ ਸਥਾਨ 'ਤੇ ਆਉਣ ਵੇਲੇ ਵੀ ਮਤਲਬ ਸਾਡੇ ਕੋਲ ਰਸਤਾ ਨਹੀਂ ਹੈਗਾ। ਇੱਕ ਘੱਟੋ ਘੱਟ ਇੱਕ ਰਸਤਾ ਐਸਾ ਹੋਵੇ ਕਿ ਜਿਹੜੀ ਸੰਗਤ ਆ ਉਹਨੂੰ ਆਉਣ ਜਾਣ ਦੇ ਵਿੱਚ ਸੌਖਾਈ ਹੋਵੇ।
ਕਿੰਨੀ ਕੁ ਦੂਰ ਦਰਾਡੇ ਤੋਂ ਇੱਥੇ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ ਤੇ ਕਿਵੇਂ ਦਾ ਮਹਿਸੂਸ ਕਰਦੇ?
ਮੈਂ ਦੇਖਿਆ ਕਿ ਇੱਥੋਂ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਤੋਂ ਲੋਕ ਆਏ ਨੇ। ਬਾਕੀ ਅਜਨਾਲੇ ਤੋਂ ਵੀ, ਚੋਗਾਵੇਂ ਤੋਂ ਵੀ, ਰਾਜਾਸਾਂਸੀ ਤੋਂ ਵੀ ਇੱਥੋਂ ਲੋਕ ਆਏ ਨੇ, ਲਾਗੇ ਚਾਗੇ ਦੇ ਪਿੰਡਾਂ ਤੋਂ ਵੀ ਆਏ ਨੇ, ਲੇਕਿਨ ਅੱਸੀ ਅੱਸੀ ਨੱਬੇ ਨੱਬੇ ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਤੋਂ ਇੱਥੇ ਲੋਕ ਨਤਮਸਤਕ ਹੋਣ ਆਏ ਨੇ। ਅਤੇ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਦਾ ਜਾਏਗਾ, ਮੈਨੂੰ ਪੂਰਾ ਆਸ ਹੈ ਕਿ ਇਹ ਨੈਸ਼ਨਲ ਲੈਵਲ ਦਾ ਮੇਲਾ ਬਣ ਜਾਣਾ, ਕਿਉਂਕਿ ਸਰਵਣ ਭਗਤ ਇੱਕ ਬਹੁਤ ਇਤਿਹਾਸਕ ਜਿਹੜਾ ਸਾਡੇ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਮਹਾਂਪੁਰਸ਼ ਨੇ, ਜਿਨ੍ਹਾਂ ਤੋਂ ਲੈ ਕੇ ਲੋਕ ਸੇਧ ਲੈਂਦੇ ਨੇ ਅਤੇ ਆਪਣੇ ਮਾਂ ਪਿਓ ਦੀ ਸੇਵਾ ਸਿੱਖਦੇ ਨੇ। ਹਰ ਇੱਕ ਨੂੰ ਇਹੋ ਹੀ ਉਮੀਦ ਹੁੰਦੀ ਕਿ ਜਿਹੜਾ ਸਾਡਾ ਬੱਚਾ ਹੈ ਉਹ ਸਰਵਣ ਪੁੱਤ ਵਰਗਾ ਬੱਚਾ ਹੋਵੇ। ਸੋ ਇਹ ਬੜਾ ਇਤਿਹਾਸਿਕ ਸਥਾਨ ਹੈ ਜੀ।
ਦੱਸਣ 'ਚ ਇਹ ਵੀ ਲੋਕਾਂ ਵੱਲੋਂ, ਪਿੰਡ ਦੇ ਵੱਲੋਂ ਦੱਸਿਆ ਗਿਆ ਵੀ ਇੱਕ ਤਾਮਿਲਨਾਡੂ ਤੋਂ ਵੀ ਸੰਗਤ ਆਉਂਦੀ ਰਹੀ ਆ ਦੇਖਣ ਵਾਸਤੇ, ਲੇਕਿਨ ਪਿੰਡ ਵਾਲਿਆਂ ਨੂੰ ਉਹਨਾਂ ਦੀ ਬੋਲੀ ਤੋਂ ਪਤਾ ਨਹੀਂ ਸੀ ਲੱਗਦਾ। ਉਹ ਟੂਰਿਸਟ ਦਾ ਜਿਹੜਾ ਮੈਪ ਸੀਗਾ ਉਹ ਲੈ ਕੇ ਆਏ ਸੀ, ਜਿਹਦੇ ਵਿੱਚ ਸਾਰਾ ਹੀ ਅੰਮ੍ਰਿਤਸਰ ਤੋਂ ਲੈ ਕੇ ਅਜਨਾਲਾ ਵਾਇਆ ਹੋ ਕੇ ਉਹ ਮੈਪ ਦੇ ਜ਼ਰੀਏ ਜਿਹੜਾ ਵਾ ਸਰਵਣ ਦੀ ਸਮਾਧ 'ਤੇ ਪਹੁੰਚਿਆ ਸੀ।
ਇਹਦੇ ਵਿੱਚ ਜੇ ਕਿਤੇ ਵੇਖਿਆ ਜਾਵੇ ਤਾਂ ਆਰਕੀਓਲੋਜੀਕਲ ਡਿਪਾਰਟਮੈਂਟ 'ਤੇ ਥੋੜ੍ਹਾ ਜਿਹਾ ਨਾ ਗੌਰਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੁੰਦਾ ਕਿ ਵੇਖੋ, ਤਾਮਿਲਨਾਡੂ ਦੇ ਲੋਕ ਜੇ ਇੱਥੇ ਆਉਣਾ ਚਾਹੁੰਦੇ ਨੇ ਤਾਂ ਤੁਸੀਂ ਕਿਉਂ ਨਹੀਂ ਉਮੀਦ ਕਰਦੇ ਕਿ ਇਹ ਪੰਜਾਬ, ਜਦੋਂ ਪੰਜਾਬ ਇਹ ਜਗ੍ਹਾ ਬਣ ਜਾਏਗੀ ਤਾਂ ਪੰਜਾਬ ਦੇ ਲੋਕ ਕਿੰਨੇ ਉਤਸ਼ਾਹ ਨਾਲ ਇੱਥੇ ਆਉਣਗੇ। ਜੇ ਤਾਮਿਲਨਾਡੂ ਦੇ ਲੋਕ ਇਹਨੂੰ ਐਡਾ ਸੋਹਣਾ ਰਿਸਪੋਂਸ ਦੇ ਸਕਦੇ ਬਿਨਾਂ ਕਿਸੇ ਰਸਤੇ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ, ਅਤੇ ਲਿੰਗੁਅਲ ਜਿਹੜਾ ਇੱਕ ਬੈਰੀਅਰ ਤੋਂ ਬਾਵਜੂਦ ਵੀ ਉਹ ਇੱਥੇ ਪਹੁੰਚ ਗਏ, ਅਤੇ ਜੇ ਇਹ ਜਗ੍ਹਾ ਕਿਤੇ ਵਿਸਥਾਰ ਕਰਦੇ ਸਰਕਾਰ ਤਾਂ ਕਿੱਡਾ ਵੱਡਾ ਜਿਹੜਾ ਹੈਗਾ ਵਾ ਇਤਿਹਾਸਿਕ ਸਥਾਨ ਬਣ ਜਾਏਗਾ।
ਇਹ ਜਗ੍ਹਾ ਵੀ ਸਥਾਨ ਦੀ ਦੇਖਿਆ ਜਾਂਦਾ ਕਾਫੀ ਹੈ, ਲੇਕਿਨ ਲਾਗੋਂ ਚਾਗੋਂ ਜਗ੍ਹਾ ਵੇਖਣ ਨੂੰ ਥੋੜ੍ਹੀ ਜਿਹੀ ਲੱਗਦੀ ਹੁਣ ਦੇਖਿਆ ਜਾਵੇ ਸਥਾਨ।
ਇਹ ਤਾਂ ਮਤਲਬ ਜਿਹੜੇ ਇੱਥੋਂ ਦੇ ਪੁਰਾਣੇ, ਜਿਵੇਂ ਦੇਵਾ ਜੀ ਇੱਥੇ ਸੇਵਾ ਕਰ ਰਹੇ ਨੇ ਜਾਂ ਜਿਹੜੇ ਇੱਥੋਂ ਦੇ ਸੱਜਣ ਨੇ, ਇਹ ਉਹਨਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾ ਜਾਣਕਾਰੀ ਹੋ ਸਕਦੀ ਅਤੇ ਉਹ ਦੱਸ ਸਕਦੇ ਨੇ। ਜਿਵੇਂ ਦੱਸਦੇ ਨੇ ਕਿ ਇੱਥੇ ਬਾਰਾਂਦਰੀ ਹੁੰਦੀ ਸੀ ਜਾਂ ਇੱਥੇ ਹਾਥੀਆਂ ਦਾ ਜਿਹੜਾ ਇੱਕ ਹੁੰਦਾ ਸੀ, ਖੁਰਲੀ ਹੁੰਦੀ ਸੀ, ਇੱਦਾਂ ਸੁਣਦੇ ਹਾਂ ਕਿ ਬਾਕੀ ਸਾਡੇ ਪੁਰਾਣਿਆਂ ਨੂੰ ਪਤਾ ਜ਼ਿਆਦਾ ਇਸ ਚੀਜ਼ ਦੇ ਬਾਰੇ, ਉਹ ਇਸ ਚੀਜ਼ 'ਤੇ ਜ਼ਿਆਦਾ ਵਿਸਤਾਰ ਨਾਲ ਦੱਸ ਸਕਦੇ ਆ ਤੁਹਾਨੂੰ ਜੀ।